ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਨਾਲ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ। ਮੈਂ ਪਰਮਿੰਦਰਜੀਤ ਸਿੰਘ। ਮੇਰੀਆਂ ਅੱਜ ਖਬਰਾਂ ਹੈਗੀਆਂ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਪ੍ਰੋਗਰਾਮ ਦੇ ਵਿੱਚ ਤਿੰਨ। ਪਹਿਲੀ ਖਬਰ ਹੈਗੀ ਨਿਊਜ਼ੀਲੈਂਡ ਨਾਲ ਜੁੜੀ ਹੋਈ, ਦੂਜੀ ਹੈਗੀ ਮੋਦੀ ਤੇ ਰਾਹੁਲ ਨਾਲ, ਤੀਜੀ ਸਕੂਲਾਂ ਨਾਲ ਜੁੜੀ ਹੋਈ ਹੈ। ਪਹਿਲੀ ਖਬਰ ਲੈਂਦੇ ਹਾਂ, ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਪਹਿਲੀ ਖਬਰ ਆਪਣੀ ਨਿਊਜ਼ੀਲੈਂਡ ਬਾਰੇ ਹੈ ਜੀ। ਨਿਊਜ਼ੀਲੈਂਡ ਦੇ ਵਿੱਚ 2-3 ਦਿਨਾਂ ਤੋਂ ਪਿਛਲਿਆਂ ਤੋਂ ਮਾੜੀ ਖਬਰ ਹੈ। ਤੁਹਾਨੂੰ ਪਤਾ ਹੀ ਹੈ ਵੀ ਨਗਰ ਕੀਰਤਨ ਜਾ ਰਿਹਾ ਸੀ, ਕੁਝ ਉਧਰਲੇ ਗੋਰੇ ਆ ਜਿਨ੍ਹਾਂ ਨੇ ਉਹਨਾਂ ਨੇ ਨਗਰ ਕੀਰਤਨ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹ ਕੀ ਹੈ ਮਾਮਲਾ, ਸਾਡੇ ਜਿਹੜੇ ਦਰਸ਼ਕ ਹੈ, ਸਰੋਤੇ, ਉਹਨਾਂ ਨੂੰ ਦੱਸਿਓ ਜੀ।
ਦੇਖੋ, ਨਿਊਜ਼ੀਲੈਂਡ ਦੁਨੀਆ ਦਾ ਬਹੁਤ ਹੀ ਸੁੰਦਰ ਦੇਸ਼ ਹੈ ਔਰ ਬਹੁਤ ਹੀ ਅਮਨ ਪਸੰਦ ਲੋਕ ਉੱਥੇ ਰਹਿੰਦੇ ਹੈ।
ਸੁੰਦਰ ਦੇਸ਼ ਹੈ, ਬਿਲਕੁਲ। ਬਿਲਕੁਲ ਜੀ।
ਇਹ ਮੰਨਿਆ ਜਾਂਦਾ।
ਮੰਨਿਆ ਜਾਂਦਾ, ਬਿਲਕੁਲ।
ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗੜਬੜਾਂ ਹੁੰਦੀਆਂ ਰਹਿੰਦੀਆਂ, ਲੇਕਿਨ ਇਸ ਬਿਮਾਰੀ ਤੋਂ ਨਿਊਜ਼ੀਲੈਂਡ ਬਚਿਆ ਹੋਇਆ ਸੀ। ਕੁਝ ਸਾਲ ਪਹਿਲਾਂ ਤੁਸੀਂ ਦੇਖਿਆ ਹੋਣਾ, ਇੱਕ ਸਿਰਫਿਰੇ ਨੇ ਇੱਕ ਮਸਜਿਦ ਦੇ ਵਿੱਚ ਜਾ ਕੇ ਕੁਝ ਲੋਕਾਂ ਨੂੰ ਕਤਲ ਕਰ ਦਿੱਤਾ ਸੀ ਤੇ ਸਾਰੀ ਦੁਨੀਆ 'ਚ ਤਰਾਹੀ ਤਰਾਹੀ ਹੋ ਗਈ। ਨਿਊਜ਼ੀਲੈਂਡ ਦੇ ਵਿੱਚ ਸਿੱਖ ਭਾਈਚਾਰਾ ਵੱਡੀ ਗਿਣਤੀ 'ਚ ਰਹਿ ਰਿਹਾ ਹੈ।
ਰਹਿ ਰਹੇ।
ਔਰ ਮੈਂ ਸ਼ਾਇਦ ਪਹਿਲਾਂ ਵੀ ਕਿਹਾ ਕਿ ਉੱਥੇ ਨਿਊਜ਼ੀਲੈਂਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ। ਉਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੁਸਾਇਟੀ ਹੈ, ਜਿਹੜੀ ਉਹਨੂੰ ਚਲਾਉਂਦੀ ਹੈ, ਉਹਦਾ ਨਾਮ ਹੈ ਸੁਪਰੀਮ ਸਿੱਖ ਸੁਸਾਇਟੀ।
ਅੱਛਾ ਜੀ।
ਤੇ ਸੁਪਰੀਮ ਸਿੱਖ ਸੁਸਾਇਟੀ ਨੇ ਉੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਮਤਲਬ ਜਿਹੜਾ ਹੈਗਾ ਆਪਣੇ ਆਪ ਨੂੰ ਸਿੱਖ ਭਾਈਚਾਰੇ ਨੂੰ ਜਿਹੜਾ ਜੋੜ ਕੇ ਵੀ ਰੱਖਿਆ ਹੋਇਆ ਤੇ ਸਿੱਖ ਭਾਈਚਾਰੇ ਦੀ ਰੈਪੂਟੇਸ਼ਨ ਨੂੰ ਵੀ ਵਧਾਇਆ, ਵਕਾਰ ਨੂੰ ਵੀ ਵਧਾਇਆ ਹੋਇਆ।
ਜੋੜ ਕੇ ਰੱਖਿਆ ਵਧਾਇਆ ਹੋਇਆ, ਬਿਲਕੁਲ।
ਖੇਡਾਂ ਦੇ ਮਾਮਲੇ ਦੇ ਵਿੱਚ ਵੀ ਉੱਥੇ ਬਹੁਤ ਚੰਗੀਆਂ ਮੱਲਾਂ ਮਾਰੀਆਂ ਨਹੀਂ, ਜਿਹੜਾ ਉਹਨਾਂ ਨੇ ਖੇਡਾਂ ਦਾ ਇਨਫਰਾਸਟ੍ਰਕਚਰ ਬਣਾਇਆ ਹੋਇਆ ਹੈ।
ਚੰਗੀਆਂ ਮੱਲਾਂ ਮਾਰੀਆਂ ਨੇ। ਜੀ ਜੀ
ਮੈਨੂੰ ਜਾਣਕਾਰੀ ਮਿਲੀ ਹੈ, ਮੈਂ ਜਾਣਾ ਸੀ ਜਦੋਂ ਉਸ ਸਟੇਡੀਅਮ ਦਾ ਉਦਘਾਟਨ ਹੋਣਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਟਿਕਟ ਵੀ ਲੈ ਲਈ ਸੀ, ਸਾਰਾ ਕੁਝ ਹੋ ਗਿਆ ਸੀ, ਵੀਜ਼ਾ ਲੱਗ ਗਿਆ ਸੀ।
ਆ ਕੁਛ ਕਾਰਨਾਂ ਕਰਕੇ।
ਹਾਂ, ਨਹੀਂ, ਲਾਸਟ ਤੇ ਹੈ ਕਿ ਜਿਸ ਵੇਲੇ ਅਸੀਂ ਲੈਂਡ ਆਪਣੀ ਹਵਾਈ ਲੈਣੀ ਸੀ, ਤੁਹਾਡੀ ਫਲਾਈਟ ਲੈਣੀ ਸੀ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਉੱਥੇ ਲਾਕਡਾਊਨ ਹੋ ਗਿਆ ਸੀ ਤੇ ਲਾਕਡਾਊਨ ਹੋਣ ਦੀ ਵਜ੍ਹਾ ਕਾਰਨ ਫਿਰ ਰੁਕ ਗਏ ਸੀ।
ਉਹ ਰੱਦ ਹੋ ਗਿਆ
ਉੱਥੇ ਇੱਕ ਜਿਹੜਾ ਸਟੇਡੀਅਮ ਬਣਾਇਆ ਨਾ, ਉਹ ਸਟੇਡੀਅਮ ਅਜਿਹਾ ਹੈ ਜਿਹੜੇ ਸਟੇਡੀਅਮ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੀਆਂ 7 ਗੇਮਾਂ ਇੱਕੋ ਟਾਈਮ ਤੇ ਹੋ ਸਕਦੀਆਂ।
ਅੱਛਾ ਜੀ, ਵੱਡਾ ਸਟੇਡੀਅਮ।
ਔਰ ਇਹ ਪ੍ਰਾਈਵੇਟ ਹੈ।
ਅੱਛਾ ਜੀ, ਬਿਲਕੁਲ ਜੀ।
ਪ੍ਰਾਈਵੇਟ ਹੈ, ਗੁਰਦੁਆਰਾ ਸਾਹਿਬ ਦੀ ਮਤਲਬ ਪ੍ਰਾਪਰਟੀ ਹੈ ਤੇ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੇ ਬਣਾਇਆ ਹੈ। ਆਮ ਤੌਰ ਤੇ ਆਪਾਂ ਦੇਖੀਏ ਕਿਸੇ ਪਿੰਡ ਦੇ ਵਿੱਚ ਨਾ ਸਟੇਡੀਅਮ ਤੱਕ ਹੀ ਗਰਾਊਂਡ ਨਹੀਂ ਸਰਕਾਰਾਂ ਦੀ ਮਦਦ ਨਾਲ ਹੀ ਸਾਰਾ ਕੁਝ ਬਣਦਾ ਹੈ।
ਗਰਾਊਂਡ ਨਹੀਂ ਬਣਦਾ, ਬਿਲਕੁਲ।
ਔਰ ਜਿਸ ਵੇਲੇ ਕਰੋਨਾ ਮਹਾਮਾਰੀ ਆਈ ਹੈ ਤੇ ਕਰੋਨਾ ਮਹਾਮਾਰੀ ਵੇਲੇ ਜਿਹੜੀ ਮਨੁੱਖਤਾ ਦਾ ਪ੍ਰਗਟਾਵਾ ਸੁਪਰੀਮ ਸਿੱਖ ਸੁਸਾਇਟੀ ਦੀ ਜਿਹੜੀ ਮੈਨੇਜਮੈਂਟ ਹੈ ਉਹਨੇ ਕੀਤਾ ਹੈ, ਉਹਦੀ ਉਸ ਵੇਲੇ ਦੀ ਪ੍ਰਾਈਮ ਮਿਨਿਸਟਰ ਤੇ ਜਿਹੜੇ ਬਾਅਦ ਦੇ ਪ੍ਰਾਈਮ ਮਿਨਿਸਟਰ ਆਏ ਆ, ਉਹਨਾਂ ਨੇ ਵੀ ਬੜੀ ਸ਼ਲਾਘਾ ਕੀਤੀ।
ਸ਼ਲਾਘਾ ਕੀਤੀ ਹੈ, ਬਿਲਕੁਲ।
ਘਰ ਘਰ ਲੋਕਾਂ ਨੂੰ ਜਿੱਥੇ ਲੋੜਵੰਦ ਸੀ, ਜਿਨ੍ਹਾਂ ਨੂੰ ਵੀ ਲੋੜ ਸੀ, ਉੱਥੇ ਲੰਗਰ ਪਹੁੰਚਾਇਆ ਗਿਆ।
ਲੰਗਰ ਪਹੁੰਚਾਇਆ।
ਕਰੋਨਾ ਵੇਲੇ ਆਪਾਂ ਨੂੰ ਪਤਾ ਹਾਲਾਤ ਇਹ ਬਣ ਗਏ ਸੀ ਕਿ ਪਿਓ ਮਰਿਆ ਪਿਆ ਹੁੰਦਾ ਸੀ ਤੇ ਜਿਹੜੇ ਹੈਗੇ ਵਲੰਟੀਅਰ ਜਾਂ ਸਰਕਾਰੀ ਮੁਲਾਜ਼ਮ ਉਹਦਾ ਸੰਸਕਾਰ ਵਾਸਤੇ ਲੈ ਕੇ ਜਾਂਦੇ ਸੀ ਤੇ ਦੂਰੋਂ ਖੜੇ ਮੱਥਾ ਟੇਕ ਦਿੰਦੇ ਸੀ, ਬੱਚੇ ਵੀ ਨੇੜੇ ਨਹੀਂ ਆਉਂਦੇ ਸੀ।
ਫਤਿਹ ਬਿਲਕੁਲ ਜੀ। ਨੇੜੇ।
ਉਦੋਂ ਆਪਣੀਆਂ ਜਾਨਾਂ ਨੂੰ ਮਤਲਬ ਖਤਰੇ 'ਚ ਪਾ ਕੇ ਤੇ ਇਸ ਤਰ੍ਹਾਂ ਲੋਕਾਂ ਨੂੰ ਘਰ ਘਰ ਜਾ ਕੇ ਰਾਸ਼ਨ ਵੰਡਣਾ ਸੌਖੀ ਗੱਲ ਨਹੀਂ ਸੀ।
ਸੌਖੀ ਗੱਲ ਨਹੀਂ, ਬਿਲਕੁਲ।
ਸੋ ਉੱਥੇ ਦਾ ਸਿੱਖ ਭਾਈਚਾਰਾ ਜਿਹੜਾ ਹੈਗਾ, ਪੰਜਾਬੀ ਭਾਈਚਾਰਾ, ਬਹੁਤ ਖੁਸ਼ਹਾਲ ਹੈ, ਬਹੁਤ ਸੰਤੁਸ਼ਟ ਹੈ ਕਿ ਔਰ ਬੜੇ ਉੱਥੇ ਮਤਲਬ ਜਿਹੜੇ ਹੈਗੇ ਸੱਭਿਆਚਾਰਕ ਪ੍ਰੋਗਰਾਮ ਵੀ ਉਹਨਾਂ ਦੇ ਰੇਡੀਓ ਪੰਜਾਬੀ ਦੇ ਵੀ ਚੱਲਦੇ ਹੈ, ਬਹੁਤ ਵਧੀਆ ਹੈ। ਮੇਰਾ ਖਿਆਲ ਦੁਨੀਆ ਦੇ ਵਿੱਚ ਉੱਥੇ ਇੱਕ ਵਧੀਆ ਤਰੀਕੇ ਦੇ ਨਾਲ ਆਪਾਂ ਰਹਿ ਰਹੇ ਸੀ। ਪਰ ਪਿਛਲੇ ਦਿਨੀ ਹੋਇਆ ਕੀ, ਉੱਥੇ ਇੱਕ ਇਲਾਕਾ ਹੈ, ਉਸ ਇਲਾਕੇ ਦੇ ਵਿੱਚ ਜਿਹੜੇ ਹੈਗੇ ਕਾਫੀ ਤਾਦਾਦ ਦੇ ਵਿੱਚ ਸਿੱਖ ਭਾਈਚਾਰਾ ਤੇ ਪੰਜਾਬੀ ਭਾਈਚਾਰਾ ਰਹਿੰਦਾ ਹੈ, ਬਾਕੀ ਹਿੰਦੁਸਤਾਨ ਦੇ ਲੋਕ ਵੀ ਰਹਿੰਦੇ ਹੈ। ਗੁਰਦੁਆਰਾ ਸਾਹਿਬ ਹੈ, ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਉਵੇਂ ਹੀ ਲੰਗਰ ਚੱਲਦਾ ਆਪਣਾ, ਇੱਧਰਲੀਆਂ ਸਾਰੀਆਂ ਜਿਹੜੀਆਂ ਹੈਗੀਆਂ ਰਵਾਇਤਾਂ ਉੱਥੇ ਸੇਮ ਹੀ ਹੈ।
ਸੇਮ ਸੇਮ ਹੈ ਜੀ। ਬਿਲਕੁਲ।
ਔਰ ਕਿਉਂਕਿ ਜਦੋਂ ਕੋਈ ਤਿੱਥ ਤਿਉਹਾਰ ਆਉਂਦਾ, ਉਸ ਤਿੱਥ ਤਿਉਹਾਰ ਦੇ ਮੌਕੇ ਤੇ ਸਿੱਖ ਭਾਈਚਾਰਾ ਤੁਹਾਨੂੰ ਪਤਾ ਨਗਰ ਕੀਰਤਨ ਕੱਢਦਾ ਹੈ। ਉਹ ਨਗਰ ਕੀਰਤਨ ਕੱਢ ਕੇ ਜਦੋਂ ਵਾਪਸ ਆ ਰਹੇ ਸੀ ਨਾ ਗੁਰਦੁਆਰਾ ਸਾਹਿਬ ਨੂੰ ਸਿੰਘ, ਉਸ ਵੇਲੇ ਇੱਕ ਗਰੁੱਪ ਉਹਨਾਂ ਦੇ ਸਾਹਮਣੇ ਆਉਂਦਾ ਹੈ, ਨੌਜਵਾਨ ਮੁੰਡੇ ਲੱਗਦੇ ਆ, ਵਲੰਟੀਅਰ ਟਾਈਪ ਦੇ ਹੈਗੇ, ਤੇ ਉਹਨਾਂ ਦੇ ਸਾਹਮਣੇ ਆ ਕੇ ਇੱਕ ਡਾਂਸ ਕਰਨ ਉਹਨੂੰ ਹਾਕਾ ਡਾਂਸ ਕਹਿੰਦੇ ਆ।
ਡਾਂਸ ਕਰਦੇ ਆ, ਬਿਲਕੁਲ ਜੀ। ਜੀ।
ਉਹ ਹਾਕਾ ਡਾਂਸ ਕਰਨ ਲੱਗ ਜਾਂਦੇ ਆ, ਵਿਘਨ ਪਾਤਾ, ਰੁਕਾਵਟ ਪਾਤੀ ਤੇ ਰੁਕਾਵਟ ਪੈਣ ਦੇ ਬਾਵਜੂਦ ਵੀ ਸਿੱਖ ਬੜੇ ਸ਼ਾਂਤ ਰਹੇ।
ਸ਼ਾਂਤ ਰਹੇ ਆ।
ਉਹਨਾਂ ਨੇ ਕੋਈ ਰਿਐਕਟ ਨਹੀਂ ਕੀਤਾ। ਪੁਲਿਸ ਮੌਕੇ ਤੇ ਆ ਗਈ, ਪੁਲਿਸ ਨੇ ਉਹਨਾਂ ਨੂੰ ਪਾਸੇ ਕਰਤਾ ਤੇ ਫਿਰ ਉਹ ਆਪਣੇ ਗੁਰੂ ਘਰ ਦੇ ਵੱਲ ਚਲੇ ਗਏ।
ਚਲੇ ਗਏ।
ਇਹਦੇ ਤੇ ਹੁਣ ਪ੍ਰਤੀਕਰਮ ਬਹੁਤ ਜ਼ਿਆਦਾ ਹੋ ਰਿਹਾ, ਸਾਰੀ ਦੁਨੀਆ 'ਚ ਪ੍ਰਤੀਕਰਮ ਹੋ ਰਿਹਾ, ਪੰਜਾਬ ਦੇ ਵਿੱਚ ਇਹਦਾ ਪ੍ਰਤੀਕਰਮ ਤਕੜਾ ਹੋਇਆ। ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੈ ਭਾਈ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਇਹਦਾ ਬੜਾ ਨੋਟਿਸ ਲਿਆ, ਮੁੱਖ ਮੰਤਰੀ ਪੰਜਾਬ ਨੇ ਵੀ ਲਿਆ, ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਲਿਆ। ਦੂਜੇ ਪਾਸੇ ਆਪਾਂ ਦੇਖੀਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਮੰਗ ਕੀਤੀ ਹੈ ਕਿ ਇਹੋ ਜਿਹੇ ਜਿਹੜੇ ਅਨਸਰ ਆ ਉਹਨਾਂ ਦੇ ਨਾਲ ਸਖਤੀ ਨਾਲ ਪੇਸ਼ ਆਇਆ ਜਾਵੇ। ਅਸੀਂ ਮਨੁੱਖਤਾ ਦੇ ਜਿਹੜੇ ਹੈਗੇ ਆ ਭਗਤ ਆਂ, ਔਰ ਸਾਡੀ ਤਾਂ ਗੁਰਬਾਣੀ ਦੇ ਵਿੱਚੋਂ ਸਰਬੱਤ ਦੇ ਭਲੇ ਦੀ ਗੱਲ ਸਾਹਮਣੇ ਆਉਂਦੀ ਹੈ।
ਬਿਲਕੁਲ ਜੀ, ਬਿਲਕੁਲ।
ਇਹ ਜਿਹੜੀ ਇਸ ਤਰ੍ਹਾਂ ਦੀ ਗੱਲ ਹੋਈ ਹੈ ਤੇ ਗੱਲ ਉੱਥੇ ਹੁਣ ਜਿਹੜਾ ਜਿਸ ਕਮਿਊਨਿਟੀ ਨੇ ਭਾਈਚਾਰਾ ਤਾਂ ਵੈਸੇ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਉਹ ਮੌਰੀ ਹੈ।
ਮੌਰੀ ਹੈ।
ਮੌਰੀ ਭਾਈਚਾਰਾ ਕਹਿੰਦੇ ਆ। ਮੌਰੀ ਭਾਈਚਾਰਾ ਅਸਲ ਦੇ ਵਿੱਚ ਕਹਿੰਦੇ ਉੱਥੋਂ ਦੇ ਮੂਲ ਵਸਨੀਕ ਹੈ।
ਠੀਕ ਹੈ ਜੀ।
ਜਿਹੜੇ ਉੱਥੋਂ ਦੇ ਪਰਮਾਨੈਂਟ ਵਸਨੀਕ ਹੈ। ਵੈਸੇ ਦੁਨੀਆ ਦੇ ਵਿੱਚ ਤਿੰਨ ਦੇਸ਼ ਅਜਿਹੇ ਹੈ ਜਿਹੜੇ ਦੇਸ਼ਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਹੈ ਨਾ ਵਸਨੀਕ ਹੈ, ਜਿਹੜੇ ਸਥਾਨਕ ਵਸਨੀਕਾਂ ਦਾ ਕੋਈ ਬੋਲਬਾਲਾ ਨਹੀਂ, ਉੱਥੇ ਬਾਹਰਲੇ ਲੋਕ ਆ ਕੇ ਰਹਿੰਦੇ ਹੈ।
ਜੀ।
ਜਿਵੇਂ ਅਮਰੀਕਾ ਦੀ ਗੱਲ ਕਰੀਏ ਆਪਾਂ, ਅਮਰੀਕਾ ਦੇ ਵਿੱਚ ਜੇ ਕਹੀਏ ਕਿ ਅਮਰੀਕਾ ਦੇ ਮੂਲ ਵਸਨੀਕ ਨਹੀਂ ਹੈਗੇ ਉੱਥੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੇ ਆਏ ਹੋਏ ਲੋਕ ਹੈ, ਜਿਨ੍ਹਾਂ ਨੂੰ ਗੁਲਾਮਾਂ ਦੇ ਰੂਪ 'ਚ ਲਿਆਂਦਾ ਗਿਆ ਤੇ ਉਹਨਾਂ ਤੋਂ ਕੰਮ ਲਿਆ ਗਿਆ, ਜਾਂ ਕੁਝ ਲੋਕ ਉਹ ਹੈ ਜਿਹੜੇ ਫਿਰ ਬਾਅਦ ਦੇ ਵਿੱਚ ਹਾਲਾਤ ਸੁਧਰੇ ਤੇ ਉੱਥੇ ਗਏ, ਜਾ ਕੇ ਉਹਨਾਂ ਦਾ ਵਸੇਬਾ ਹੋ ਗਿਆ, ਡੈਮੋਕ੍ਰੇਸੀ ਬਹਾਲ ਹੋ ਗਈ।
ਜੀ।
ਤੇ ਅੱਜ ਉਹ ਦੁਨੀਆ ਦੀ ਜੇ ਸਭ ਤੋਂ ਵੱਡੀ ਤਾਕਤ ਹੈ ਤਾਂ ਉਹਦਾ ਕਾਰਨ ਇਹ ਹੈ ਕਿ ਉੱਥੋਂ ਦੇ ਲੋਕਾਂ ਨੇ ਉਹਦੀ ਜਿਹੜੀ ਹੈਗੀ ਹੈ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ।
ਜੀ।
ਈਵਨ ਇੱਥੋਂ ਤੱਕ ਕਿ ਜਿਹੜੇ ਉੱਥੇ ਦੇ ਪ੍ਰੈਜ਼ੀਡੈਂਟ ਹੈ ਮਿਸਟਰ ਟਰੰਪ, ਉਹ ਵੀ ਜੇ ਆਪਾਂ ਦੇਖੀਏ ਤਾਂ ਉਹ ਉੱਥੋਂ ਦੇ ਪੱਕੇ ਵਸਨੀਕ ਨਹੀਂ, ਉਹਨਾਂ ਦਾ ਪਰਿਵਾਰ ਵੀ ਬਾਹਰੋਂ
ਬਾਹਰੋਂ ਆਇਆ। ਬਿਲਕੁਲ ਜੀ।
ਇਸੇ ਤਰੀਕੇ ਜੇ ਆਪਾਂ ਕਰੀਏ ਨਿਊਜ਼ੀਲੈਂਡ ਦੀ ਗੱਲ, ਤਾਂ ਨਿਊਜ਼ੀਲੈਂਡ ਦੇ ਵਿੱਚ ਵੀ ਜਿਹੜੇ ਲੋਕ ਰਹਿੰਦੇ ਆ, ਲੋਕ ਨਿਊਜ਼ੀਲੈਂਡ ਦੇ ਮੂਲ ਵਸਨੀਕ ਘੱਟ ਹੈ ਤੇ ਦੂਜੇ ਲੋਕ ਬਾਹਲੇ ਹੈ।
ਬਾਹਰਲੇ ਆ।
ਕਿਹਾ ਜਾਂਦਾ ਹੈ ਕਿ ਇਹ ਲਾਸਟ ਜਿਹੜਾ ਨਾ, ਜਦੋਂ ਅੰਗਰੇਜ਼ਾਂ ਦੇ ਵਾਸਤੇ, ਮਹਾਰਾਣੀ ਦੇ ਵਾਸਤੇ, ਮਤਲਬ ਦੁਨੀਆ ਨੂੰ ਜਿੱਤਣ ਦੀ ਕੋਸ਼ਿਸ਼ ਕਰ ਰਹੇ ਸੀ ਅੰਗਰੇਜ਼।
ਉਸ ਵੇਲੇ ਅੰਗਰੇਜ਼ਾਂ ਦੀ ਫੌਜ ਨੇ ਕਹਿੰਦੇ, ਵੈਸੇ ਤਾਂ ਰਾਣੀ ਨੇ ਬੰਦ ਕਰਤਾ ਸੀ ਕਿ ਬੰਦ ਕਰ ਦਿਓ, ਆਪਾਂ ਹੁਣ ਹੋਰ ਅੱਗੇ ਨਹੀਂ ਵਧਣਾ। ਤੇ ਉਹਨਾਂ ਨੇ ਫਿਰ ਉਸ ਵੇਲੇ ਨਿਊਜ਼ੀਲੈਂਡ ਨੂੰ ਕਬਜ਼ਾ ਕੀਤਾ ਸੀ। ਨਿਊਜ਼ੀਲੈਂਡ ਦੇ ਉੱਤੇ ਕਿਹਾ ਸੀਗਾ ਕਿ ਇਹ ਮਹਾਰਾਣੀ ਨੂੰ ਗਿਫਟ ਦੇਣਾ, ਇੰਨਾ ਮਤਲਬ ਸੁੰਦਰ ਹੈ, ਉਹਨੂੰ ਗਿਫਟ ਦੇ ਰੂਪ ਦੇ ਵਿੱਚ ਲਿਆ ਸੀ।
ਗਿਫਟ ਦੇ,
ਤੇ ਜਿਹੜਾ ਆਸਟ੍ਰੇਲੀਆ ਹੈ, ਆਸਟ੍ਰੇਲੀਆ ਵੀ ਉਹ ਇਹਨਾਂ ਦਾ ਹੀ ਸੀਗਾ, ਮਤਲਬ ਤੁਹਾਡਾ ਹਿੱਸਾ ਨਹੀਂ ਇਹਨਾਂ ਦਾ, ਇਹਨਾਂ ਦੇ ਨਾਲ ਦਾ ਸਮਕਾਲੀ ਕਹਿ ਸਕਦੇ ਆਪਾਂ, ਟਾਪੂ ਹੈ ਉਹ ਵੀ ਇੱਕ ਪਾਸੇ ਤੇ।
ਹਿੱਸਾ ਇਹਨਾਂ ਦਾ ਹੀ ਹੈ, ਠੀਕ ਹੈ ਜੀ। ਠੀਕ ਹੈ ਜੀ।
ਆਸਟ੍ਰੇਲੀਆ ਦੇ ਵਿੱਚ ਵੀ ਜਿਹੜੇ ਲੋਕ ਆ ਸਾਰੇ ਬਾਹਰੋਂ ਹੀ ਆਏ, ਉੱਥੇ ਵੀ ਜਿਹੜੇ ਹੈਗੇ ਸਥਾਨਕ ਨਿਵਾਸੀ ਘੱਟ ਆ, ਬਾਹਲੇ ਬਾਹਰੋਂ ਆਏ।
ਬਾਹਰੋਂ ਹੀ ਆਏ, ਬਾਹਰੋਂ ਆਏ।
ਔਰ ਜਿਹੜੇ ਨਿਊਜ਼ੀਲੈਂਡ ਆਪਣੇ ਆਸਟ੍ਰੇਲੀਆ ਨੂੰ ਇਹ ਸਮਝਿਆ ਜਾਂਦਾ ਕਿ ਇਹ ਕੈਦੀਆਂ ਦੀ ਔਲਾਦ ਦਾ ਦੇਸ਼ ਹੈ।
ਅੱਛਾ ਜੀ।
ਕਿਉਂਕਿ ਅੰਗਰੇਜ਼ਾਂ ਦੇ ਖਿਲਾਫ ਜਿਹੜੇ ਲੜਨ ਵਾਲੇ ਦੇਸ਼ ਭਗਤ ਯੋਧੇ ਹੁੰਦੇ ਸੀ ਉਹਨਾਂ ਨੂੰ ਫੜ ਲੈਂਦੇ ਸੀ, ਉਹਨਾਂ ਨੂੰ ਫੜ ਕੇ ਲਿਆ ਕੇ ਜਿਵੇਂ ਆਪਣੇ ਕਾਲੇ ਪਾਣੀ ਛੱਡ ਆਉਂਦੇ ਸੀ ਇੱਥੇ ਛੱਡ ਦਿੰਦੇ ਸੀ, ਜਾਂ ਮਤਲਬ ਜਿਹੜੇ ਕੋਈ ਅਪਰਾਧ ਪੇਸ਼ਾ ਲੋਕ ਹੁੰਦੇ ਸੀ ਉਹਨਾਂ ਨੂੰ ਲਿਆ ਕੇ ਇੱਥੇ ਛੱਡ ਦਿੰਦੇ ਸੀ ਤੇ ਫਿਰ ਪਰਮਾਨੈਂਟ ਹੀ ਉੱਥੇ ਰਹਿੰਦੇ ਸੀ, ਉੱਥੋਂ ਦੇ ਪੱਕੇ ਵਸਨੀਕ ਬਣ ਗਏ ਸੀ।
ਬਿਲਕੁਲ ਜੀ, ਛੱਡ ਦਿੰਦੇ, ਉੱਥੇ ਵਸ ਗਏ,
ਤਾਂ ਉਹਨਾਂ ਨੂੰ ਮਤਲਬ ਉਹ ਇਸ ਤਰ੍ਹਾਂ ਕਰ ਲੈਂਦੇ ਆ ਤੇ ਉਹਨਾਂ ਨੂੰ ਜਿਹੜੇ ਕੰਟਰੋਲ ਕਰਨ ਵਾਲੇ ਲੋਕ ਸੀ, ਰਾਜ ਕਰਨ ਵਾਲੇ ਲੋਕ ਆ, ਉਹ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਸੀ।
ਨਿਊਜ਼ੀਲੈਂਡ
ਇਹ ਇਹਨਾਂ ਦੀ ਥੋੜ੍ਹੀ ਜਿਹੀ ਹਿਸਟਰੀ ਹੈ। ਸੋ ਉਹ ਹੁਣ ਜਿਹੜਾ ਮੌਰੀ ਭਾਈਚਾਰੇ ਦੇ ਲੋਕ ਹੈ ਉਹ ਤਾਂ ਵੈਸੇ ਤਾਂ ਬਹੁਤ ਵਧੀਆ ਸਿੱਖਾਂ ਦੇ ਨਾਲ ਕਹਿੰਦੇ ਬਣਾ ਕੇ ਰੱਖਦੇ ਸੀ, ਪਰ ਇਹ ਜਿਹੜਾ ਉਹਨਾਂ ਦਾ ਲੀਡਰ ਹੈ ਵਰਾਇਨ ਟਮਾਕੀ, ਉਹ ਵਰਾਇਨ ਟਮਾਕੀ ਹੈ ਜਿਹੜਾ, ਉਹ ਕਹਿੰਦਾ ਵੀ ਮੈਂ ਸਿੱਖਾਂ ਦੇ ਖਿਲਾਫ ਨਹੀਂ ਹਾਂ, ਮੈਂ ਤਾਂ ਖਾਲਿਸਤਾਨੀਆਂ ਦੇ ਖਿਲਾਫ ਹਾਂ, ਅੱਤਵਾਦੀਆਂ ਦੇ ਖਿਲਾਫ ਹਾਂ।
ਜੀ, ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿੰਦਾ ਇਹ ਲੋਕ ਅੱਤਵਾਦੀ ਹੈ, ਇਹ ਆ ਕੇ ਸੜਕਾਂ ਰੋਕ ਲੈਂਦੇ ਆ, ਇਹ ਇੱਥੇ ਵੱਡੇ ਵੱਡੇ ਇਹਨਾਂ ਦੇ ਹੱਥਾਂ 'ਚ ਹਥਿਆਰ ਹੁੰਦੇ ਆ, ਤਲਵਾਰਾਂ ਹੁੰਦੀਆਂ ਇਹਨਾਂ ਦੇ ਹੱਥਾਂ ਦੇ ਵਿੱਚ, ਨੇਜੇ ਹੁੰਦੇ ਆ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਵਰਸ਼ਾ ਸਿੰਘਾਂ ਦੇ ਕੋਲ ਹੁੰਦਾ ਹੈ, ਔਰ ਨਾਲ ਕਹਿੰਦੇ ਵੀ ਵੱਡੇ ਵੱਡੇ ਝੰਡੇ ਹੁੰਦੇ।
ਠੀਕ ਹੈ ਜੀ।
ਉਹਨੂੰ ਬੇਵਕੂਫ ਬੰਦੇ ਨੂੰ ਇਹ ਨਹੀਂ ਪਤਾ ਕਿ ਇਹ ਅਸਲ ਦੇ ਵਿੱਚ ਇਹ ਤਾਂ ਸਾਡੇ ਜਿਹੜੇ ਨਿਸ਼ਾਨ ਹੈ, ਇਹ ਤਾਂ ਸਾਡੀ ਜਿਹੜੀ ਨਿਸ਼ਾਨੀ ਹੈ, ਤਾਂ ਸਾਡੇ ਜਿਹੜੇ ਹੈਗੇ ਝੰਡੇ ਬੁੰਗੇ, ਇਹ ਸਭ ਕੁਝ ਤਾਂ ਉਹੀ ਹੈ।
ਨਿਸ਼ਾਨ ਹੈ ਸਾਡੇ, ਨਿਸ਼ਾਨੀਆਂ ਸਾਡੀਆਂ ਗੁਰੂ ਸਾਹਿਬ ਦੀਆਂ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਮੋਰ ਓਵਰ ਜਿਹੜਾ ਖਾਲਿਸਤਾਨੀ ਜ਼ਰੂਰ ਹੈਗੇ ਆ, ਕੁਝ ਵਿਚਾਰਧਾਰਕ ਤੌਰ ਤੇ ਲੋਕ ਹੋ ਸਕਦੇ, ਤੇ ਖਾਲਿਸਤਾਨੀਆਂ ਨੂੰ ਅੱਤਵਾਦੀ ਤਾਂ ਕਿਹਾ ਨਹੀਂ ਜਾਂਦਾ।
ਕਿਹਾ ਨਹੀਂ ਜਾ ਸਕਦਾ।
ਅੱਤਵਾਦੀ ਉਸ ਬੰਦੇ ਨੂੰ ਕਿਹਾ ਜਾਂਦਾ ਹੈ ਜਿਹੜਾ ਹਥਿਆਰ ਲੈ ਕੇ ਸਰਕਾਰਾਂ ਦੇ ਖਿਲਾਫ ਲੜਾਈ ਲੜੇ, ਧੱਕਾ ਕਰੇ।
ਲੜਾਈ,
ਭਾਰਤ ਦੀ ਤਾਂ ਜਿਹੜੀ ਹਿਸਟਰੀ ਜੇ ਆਪਾਂ ਦੇਖੀ ਤਾਂ ਭਾਰਤ ਦੇ ਵਿੱਚ ਤਾਂ ਫੈਸਲੇ ਹੋਏ ਵੀ ਕਿ ਜੇ ਕਿਸੇ ਨੇ ਖਾਲਿਸਤਾਨ ਦੀ ਮੰਗ ਕਰਨੀ, ਉਹ ਖਾਲਿਸਤਾਨ ਦੀ ਮੰਗ ਕਰ ਸਕਦਾ ਪੁਰਅਮਨ ਰਹਿ ਕੇ, ਹਥਿਆਰਾਂ ਦਾ ਇਸਤੇਮਾਲ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ ਜੀ।
ਤੁਸੀਂ ਪਾਰਲੀਮੈਂਟ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਗਏ ਹੋਏ ਆ, ਉਹ ਵੀ ਤਾਂ ਖਾਲਿਸਤਾਨੀ, ਉਹ ਆਪਣੇ ਆਪ ਨੂੰ ਕਹਿੰਦੇ ਮੈਂ ਖਾਲਿਸਤਾਨੀ ਹਾਂ।
ਗਏ ਬਿਲਕੁਲ ਜੀ, ਬਿਲਕੁਲ ਜੀ।
ਅੰਮ੍ਰਿਤਪਾਲ ਸਿੰਘ ਜਿਹੜਾ ਹੈਗਾ ਉਹ ਕਹਿੰਦਾ ਮੈਂ ਭਾਰਤੀ ਕਨਸਟੀਟਿਊਸ਼ਨ ਨੂੰ ਮੰਨਦਾ, ਲੇਕਿਨ ਖਾਲਿਸਤਾਨ ਸਾਡੀ ਵੀ ਮੰਗ ਹੈ।
ਮੰਗ ਹੈ
ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਆ। ਸੋ ਮੇਰੇ ਖਿਆਲ ਮੁਤਾਬਕ ਇੱਕ ਬਹਾਨਾ ਹੈ ਅਸਲ ਦੇ ਵਿੱਚ। ਉਹ ਜਿਹੜਾ ਇੱਕ ਛੋਟਾ ਜਿਹਾ ਗਰੁੱਪ ਹੈ, ਉਹ ਗਰੁੱਪ ਉੱਥੇ ਜਿਹੜੇ ਉੱਥੋਂ ਦੇ ਮੂਲ ਵਸਨੀਕ ਆ ਉਹਨਾਂ ਨੂੰ ਇਕੱਠਾ ਕਰਦਾ ਤੇ ਉਹ ਈਸਾਈ ਭਾਈਚਾਰੇ ਨਾਲ ਕਹਿੰਦੇ ਸੰਬੰਧਿਤ ਹੈ, ਕਹਿੰਦੇ ਚਰਚ ਦੇ ਵਿੱਚ ਹੀ ਉਹਨਾਂ ਦਾ ਹੈਗਾ ਸਾਰਾ ਜੁਗਾੜ ਵਿਗਾੜ।
ਜੀ, ਸੰਬੰਧ ਜੀ।
ਉਹਨਾਂ ਨੇ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹਦਾ ਮੇਰੇ ਖਿਆਲ ਮੁਤਾਬਕ ਦੁਨੀਆ ਨੇ ਜਿਵੇਂ ਨੋਟਿਸ ਲਿਆ ਹੈ ਤੇ ਇਹਦਾ ਨਾਲ ਹੀ ਜਿਹੜੀ ਹੈਗੀ ਹੈ ਇਹਨਾਂ ਨੂੰ ਜਿਹੜੀ ਨਿਊਜ਼ੀਲੈਂਡ ਦੀ ਸਰਕਾਰ ਹੈ, ਨਿਊਜ਼ੀਲੈਂਡ ਦੀ ਸਰਕਾਰ ਦੇ ਉੱਤੇ ਇਹਨਾਂ ਨੇ ਥੋੜਾ ਪ੍ਰੈਸ਼ਰ ਬਿਲਡ ਕੀਤਾ ਹੈ ਕਿ ਨਿਊਜ਼ੀਲੈਂਡ ਦੀ ਸਰਕਾਰ ਵੀ ਇਹੋ ਜਿਹੇ ਅਨਸਰ ਹੈ ਜਿਹੜੇ ਉਹਨਾਂ ਨੂੰ ਕਾਬੂ ਕਰੇ।
ਕਾਬੂ ਕਰ। ਢਿੱਲੋਂ ਸਾਹਿਬ, ਦੂਜੀ ਖਬਰ ਆਪਣੀ ਮੋਦੀ ਸਾਹਿਬ ਨਾਲ ਜੁੜੀ ਹੋਈ ਹੈ ਜੀ। ਮੋਦੀ ਤੇ ਰਾਹੁਲ ਗਾਂਧੀ ਇੱਕ ਦੂਜੇ ਤੇ ਕਰਨ ਲੱਗਿਆ ਚਾਂਦਮਾਰੀ ਦੇ ਦੋਸ਼, ਇਹ ਕੀ ਹੈ ਜੀ? ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਮਾੜਾ ਜਿਹਾ ਦੱਸਿਓ, ਕੀ ਗੱਲਬਾਤ ਹੈ ਜੀ?
ਦੇਖੋ, ਮੋਦੀ ਸਾਹਿਬ ਆ ਦੇਸ਼ ਦੇ ਪ੍ਰਧਾਨ ਮੰਤਰੀ, ਭਾਰਤੀ ਜਨਤਾ ਪਾਰਟੀ ਦੇ ਲੀਡਰ ਹੈ ਜਿਹੜੇ ਰਾਹੁਲ ਗਾਂਧੀ ਹੈ, ਉਹ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਹੈ ਤੇ ਕਾਂਗਰਸ ਪਾਰਟੀ ਦੇ ਉਹ ਵੀ ਵੱਡੇ ਲੀਡਰ ਹੈ ਰਾਹੁਲ ਗਾਂਧੀ ਦਾ ਤੇ ਮੋਦੀ ਜੀ ਦਾ ਇੱਕ ਫਰਕ ਹੈ ਕਿ ਰਾਹੁਲ ਗਾਂਧੀ ਜਦੋਂ ਵੀ ਕੋਈ ਗੱਲ ਕਹਿੰਦਾ ਉਹ ਤੱਥਾਂ ਤੇ ਆਧਾਰਿਤ ਕਹਿੰਦਾ ਹੈ।
ਠੀਕ ਹੈ ਜੀ, ਜੀ। ਜੀ। ਤੱਥਾਂ।
ਰਾਹੁਲ ਗਾਂਧੀ ਨੇ ਕੱਲ ਇੱਕ ਜਿਹੜੀ ਹੈਗੀ ਹੈ ਪੋਸਟ ਪਾਇਆ ਆਪਣੀ, ਅਪਲੋਡ ਕੀਤੀ ਆਪਣੇ ਅਕਾਊਂਟ ਦੇ ਉੱਤੇ। ਉਹ ਕਹਿੰਦਾ ਵੀ ਮੈਨੂੰ ਅੱਜ ਜਿਹੜੇ ਹੈਗੇ ਆ ਮਿਲਣ ਵਾਸਤੇ ਕੁਝ ਲੋਕ ਆਉਂਦੇ ਹੈ। ਉਹ ਲੋਕ ਕੌਣ ਹੈ ਜੀ? ਉਹ ਲੋਕ ਜਿਹੜੇ ਹੈਗੇ ਹੈ ਸਟੂਡੈਂਟਸ ਹੈ।
ਠੀਕ ਹੈ ਜੀ।
ਵੱਖ-ਵੱਖ ਜਿਹੜੇ ਹੈਗੇ ਆ ਅਦਾਰਿਆਂ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਆ, ਉਹ ਸਟੂਡੈਂਟਸ ਹੈ।
ਠੀਕ ਹੈ ਜੀ।
ਉਹ ਸਟੂਡੈਂਟਸ ਕਹਿੰਦੇ ਮੈਨੂੰ ਮਿਲਣ ਵਾਸਤੇ ਆਏ, ਕਿੱਥੇ ਆਏ?
ਠੀਕ ਹੈ ਜੀ।
ਪਾਰਲੀਮੈਂਟ ਭਵਨ ਦੇ ਵਿੱਚ ਆਏ, ਜਿੱਥੇ ਪਾਰਲੀਮੈਂਟ ਭਵਨ ਆਪਣਾ ਬਹਿੰਦੇ ਆ ਪਾਰਲੀਮੈਂਟ ਵਾਲੇ।
ਠੀਕ ਹੈ ਜੀ।
ਉੱਥੇ ਅੰਦਰ ਜਿਹੜਾ ਹੈਗਾ ਵਿਰੋਧੀ ਧਿਰ ਦੇ ਆਗੂ ਦਾ ਇੱਕ ਦਫ਼ਤਰ ਹੁੰਦਾ ਹੈ।
ਠੀਕ ਹੈ ਜੀ।
ਉੱਥੇ ਭਵਨ ਵੀ ਹੁੰਦੇ, ਮੀਟਿੰਗਾਂ ਵਗੈਰਾ ਵੀ ਹੁੰਦੀਆਂ। ਕਾਂਗਰਸ ਪਾਰਟੀ ਦੇ ਲੀਡਰ ਹੈ ਜਿਹੜੇ ਰਾਹੁਲ ਗਾਂਧੀ, ਵਿਰੋਧੀ ਧਿਰ ਦੇ ਆਗੂ ਵੀ ਹੈਗੇ। ਉਹ ਕਹਿੰਦੇ ਜਿਹੜੇ ਲੋਕ ਮੈਨੂੰ ਮਿਲਣ ਵਾਸਤੇ ਆਏ ਨਾ, ਉਹ ਇੰਸਟੀਚਿਊਟ ਜਿਹੜਾ ਹੈ ਨਾ ਭਾਰਤੀ ਅੰਕੜਾ ਇੰਸਟੀਚਿਊਟ ਦੇ ਵਿਦਿਆਰਥੀ ਹੈ।
ਠੀਕ ਹੈ ਜੀ।
ਤੇ ਉਹਨਾਂ ਨੇ ਉੱਥੇ ਆ ਕੇ ਮੇਰੇ ਨਾਲ ਕਹਿੰਦੇ ਸੰਸਦ ਭਵਨ ਦੇ ਵਿੱਚ ਮੁਲਾਕਾਤ ਕੀਤੀ ਹੈ, ਉੱਥੇ ਗੱਲਾਂ ਬਾਤਾਂ ਕੀਤੀਆਂ। ਤੇ ਉਹਨਾਂ ਨੇ ਇਲਜ਼ਾਮ ਬੱਚਿਆਂ ਨੇ ਇਹ ਲਾਇਆ ਕਿ ਕੁਝ ਲੋਕ ਜਿਹੜੇ ਹੈਗੇ ਨਾ, ਕੁਝ ਸੰਸਥਾਵਾਂ ਸੰਸਥਾਗਤ ਤੌਰ ਦੇ ਉੱਤੇ ਜਿਹੜਾ ਅੰਕੜਾ ਡਿਪਾਰਟਮੈਂਟ ਹੈ, ਅੰਕੜਾ ਡਿਪਾਰਟਮੈਂਟ ਦੇ ਉੱਤੇ ਕਾਬਜ਼ ਹੋਣਾ ਚਾਹੁੰਦੇ ਤੇ ਕਬਜ਼ਾ ਕਰ ਰਹੇ ਭਾਰਤੀ ਅੰਕੜਾ ਜਿਹੜਾ ਹੈਗਾ ਵਿਭਾਗ, ਇਹ ਉਹਨਾਂ ਦਾ ਕਹਿਣਾ ਹੈ। ਹੁਣ ਅੰਕੜਾ ਵਿਭਾਗ ਤੇ ਬਹੁਤ ਵੱਡੀ, ਜਿਹਨੂੰ ਆਪਾਂ ਕਹਾਂਗੇ ਇੱਕ ਸੰਵਿਧਾਨਕ ਸੰਸਥਾ ਹੈ, ਪਰ 2014 ਤੋਂ ਜਦੋਂ ਦੀ ਨਰਿੰਦਰ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਉਦੋਂ ਤੋਂ ਲਗਾਤਾਰ ਇਹ ਇਲਜ਼ਾਮ ਲੱਗਦੇ ਰਹੇ ਕਿ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਹੈ ਉਹਨਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਕਬਜ਼ਾ ਕਰੀ ਜਾਂਦੀ ਹੈ। ਹੁਣ ਜਿਵੇਂ ਤੁਸੀਂ ਦੇਖੋ, ਪਿਛਲੇ ਸਮੇਂ ਦੇ ਵਿੱਚ ਜੁਡੀਸ਼ਰੀ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਚੋਣ ਕਮਿਸ਼ਨ ਤਾਂ ਕੰਟਰੋਲ ਦੇ ਵਿੱਚ ਆ ਹੀ ਗਿਆ। ਹੁਣ ਤਾਂ ਜੁਡੀਸ਼ਰੀ ਬਾਰੇ ਵੀ ਇਹ ਗੱਲ ਚੱਲਦੀ ਹੈ ਕਿ ਜੁਡੀਸ਼ਰੀ ਦੇ ਵਿੱਚ ਜੇ ਕੋਈ ਬੰਦਾ ਅਦਾਨੀ ਦੇ ਖਿਲਾਫ ਕੋਈ ਕਾਰਵਾਈ ਕਰ ਦੇਵੇ ਤਾਂ ਉਹ ਜੱਜ ਦੀ ਟ੍ਰਾਂਸਫਰ ਹੋ ਜਾਂਦੀ ਹੈ। ਰਾਜਸਥਾਨ ਦੇ ਵਿੱਚ ਇੱਕ ਜੱਜ ਨੇ ਜਿਹੜੇ ਸੀਗੇ, ਜਿਹੜੇ ਵਣਜ ਨਾਲ ਸੰਬੰਧਿਤ ਮਾਮਲੇ ਹੈ, ਉਹਨਾਂ ਨੇ ਅਡਾਨੀ ਦੇ ਖਿਲਾਫ ਇੱਕ ਜਿਹੜਾ ਫੈਸਲਾ ਦੇ ਦਿੱਤਾ ਤੇ ਉਸ ਤੋਂ ਬਾਅਦ ਕਿਤੇ 200 ਕਿਲੋਮੀਟਰ ਦੂਰ ਉਹਦੀ ਬਦਲੀ ਕਰ ਦਿੱਤੀ।
ਬਦਲੀ ਕਰਤੀ।
ਇਹ ਮਤਲਬ ਇਸ ਕਿਸਮ ਦੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ। ਜੇ ਕੋਈ ਮਾੜੀ ਮੋਟੀ ਟਿੱਪਣੀ ਕਰ ਦੇਵੇ ਕਿਸੇ ਦੇ ਖਿਲਾਫ, ਸਰਕਾਰ ਦੇ ਖਿਲਾਫ, ਤਾਂ ਉਹਨੂੰ ਵੀ ਖਮਿਆਜਾ ਭੁਗਤਣਾ ਪੈਂਦਾ। ਇਹੋ ਜਿਹੀਆਂ ਗੱਲਾਂ ਚੱਲਦੀਆਂ। ਇਹ ਵੀ ਇੱਕ ਹਕੀਕਤ ਹੈ ਕਿ ਜਿੰਨੀਆਂ ਵੀ ਸੰਵਿਧਾਨਕ ਸੰਸਥਾਵਾਂ ਹੈਗੀਆਂ ਉਹਨਾਂ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਖਾਸ ਕਰਕੇ ਐਜੂਕੇਸ਼ਨ ਡਿਪਾਰਟਮੈਂਟ।
ਜੀ।
ਐਜੂਕੇਸ਼ਨ ਡਿਪਾਰਟਮੈਂਟ ਤੇ ਕਬਜ਼ਾ ਕਰਕੇ ਇਹਨਾਂ ਨੇ ਕਿਸ ਦਾ ਕੰਟਰੋਲ ਕਰਕੇ ਤੇ ਐਜੂਕੇਸ਼ਨ ਜਿਹੜੀ ਹੈਗੀ ਹੈ, ਜਿਹੜੀ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇਹ ਸਾਂਝੀ ਸੂਚੀ 'ਚ ਹੈ, ਇਹਦੇ ਵਿੱਚ ਸਟੇਟਾਂ ਦਾ ਵੀ ਯੋਗਦਾਨ ਹੁੰਦਾ ਤੇ ਭਾਰਤ ਸਰਕਾਰ ਦਾ ਵੀ ਯੋਗਦਾਨ ਹੁੰਦਾ ਹੈ, ਲੇਕਿਨ ਇੱਕ ਤਰੀਕੇ ਦੇ ਨਾਲ ਇਹਨਾਂ ਨੇ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ। ਤੇ ਹੁਣ ਐਜੂਕੇਸ਼ਨ ਜਿਸ ਕਿਸਮ ਦੀ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਬਣਾਈ ਹੈ, ਉਹ ਐਜੂਕੇਸ਼ਨ ਪਾਲਿਸੀ ਇੱਕ ਅਜਿਹੀ ਪਾਲਿਸੀ ਹੈ ਜਿਹੜੀ ਘੱਟ ਗਿਣਤੀ ਭਾਈਚਾਰਿਆਂ ਦੀਆਂ ਜ਼ੁਬਾਨਾਂ ਉਹਨਾਂ ਦਾ ਨੁਕਸਾਨ ਕਰਨ ਵਾਲੀ ਔਰ ਉਹਦੇ ਵਿੱਚੋਂ ਜਿਹੜੀ ਹੈਗੀ ਹੈ ਜਿਹੜੇ ਇਤਿਹਾਸਕ ਤੱਥ ਹੈ ਜਿਹੜੇ ਉਹਨਾਂ ਨੂੰ ਕੱਢ ਕੇ ਤੇ ਜਿਹੜੀ ਸਿਲੇਬਸ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ,
ਮਤਲਬ ਜੋ RSS ਦਾ ਜਿਹੜਾ ਹੈਗਾ ਏਜੰਡਾ ਜਾਂ ਜਿਹੜਾ ਉਹਨਾਂ ਦਾ ਸਿਲੇਬਸ ਹੈ ਉਹਨੂੰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਗੱਲਾਂ ਸਾਰੀਆਂ ਹੁੰਦੀਆਂ। ਹੁਣ ਇਹ ਜਿਹੜੇ ਅੰਕੜਾ ਇੰਸਟੀਚਿਊਟ ਦੇ ਬੱਚੇ ਆਏ, ਇਹਨਾਂ ਨੂੰ ਮਿਲਣ ਵਾਸਤੇ ਇਹਨਾਂ ਨੇ ਗੱਲਬਾਤ ਕੀਤੀ। ਦੇਖਣ ਵਾਲੀ ਗੱਲ ਤਾਂ ਪਰਮਿੰਦਰ ਇਹ ਹੈ ਵੀ ਜੋ ਮਿਲਣ ਵਾਸਤੇ ਰਾਹੁਲ ਗਾਂਧੀ ਨੂੰ ਮਿਲਣ ਵਾਸਤੇ ਆਉਂਦੇ, ਕਿਉਂ ਆਉਂਦੇ?
ਕਿਉਂ ਆਉਂਦੇ ਆ?
ਇਹਦਾ ਮਤਲਬ ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਆ ਗਈ ਕਿ ਸਾਡੀ ਜਿਹੜੀ ਹੈਗੀ ਐਜੂਕੇਸ਼ਨ, ਇਸ ਐਜੂਕੇਸ਼ਨ ਤੇ ਕਬਜ਼ਾ ਕੀਤਾ ਜਾ ਰਿਹਾ ਔਰ ਇਹਨੂੰ ਕਬਜ਼ਾ ਕੇ ਇਹਦੇ ਤੇ ਫਿਰ ਉਹ ਆਪਣੀਆਂ ਉਹਦੇ ਮੁਤਾਬਿਕ ਇਹਨੂੰ ਢਾਲਣਗੇ ਆਪਣੀ ਵਿਚਾਰਧਾਰਾ ਮੁਤਾਬਕ, ਤੇ ਇਹ ਦੇਸ਼ ਦੀ ਡਿਵੈਲਪਮੈਂਟ ਦੇ ਲਈ ਬਹੁਤ ਵੱਡਾ ਖਤਰਾ ਹੈ।
ਕਬਜ਼ਾ ਕੀਤਾ, ਬਿਲਕੁਲ।
ਕਿਉਂਕਿ ਮੈਂ ਤੁਹਾਡੇ ਯਾਦ ਕਰਾਉਣਾ, ਸਾਡੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਨਵੇਂ ਨਵੇਂ ਪ੍ਰਧਾਨ ਮੰਤਰੀ ਬਣੇ, ਇਹ ਦਿੱਲੀ ਤੋਂ ਬਾਹਰ ਕਿਸੇ ਸਟੇਟ ਦੇ ਵਿੱਚ ਗਏ ਤੇ ਜਾ ਕੇ ਇਹਨਾਂ ਨੇ ਭਾਸ਼ਣ ਕੀਤਾ।
ਜੀ।
ਭਾਸ਼ਣ ਉੱਥੇ ਕੀ ਕੀਤਾ, ਸਾਹਮਣੇ ਡਾਕਟਰ ਬੈਠੇ ਹੈ, ਵੱਡੇ ਵੱਡੇ ਵਿਦਵਾਨ ਬੈਠੇ ਹੈ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਜਿਹੜੇ ਮੈਡੀਕਲ ਸਾਇੰਸ ਨਾਲ ਸੰਬੰਧਿਤ ਵਿਦਵਾਨ ਹੈ, ਜਿਹੜੇ ਡਾਕਟਰਾਂ ਵਾਲੇ ਇੰਸਟੀਚਿਊਟ ਤਿਆਰ ਕਰਦੇ, ਉਹ ਬੈਠੇ ਆ। ਤੇ ਮੋਦੀ ਜੀ ਤਾਂ ਲਾਗੇ ਵਿਖਿਆਨ ਕਰ, ਉਹ ਕਹਿੰਦੇ ਵੀ ਇੱਕ ਜ਼ਮਾਨੇ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਜਿਹੜੀ ਹੈ ਸਾਡੀ ਜਿਹੜੀ ਆਯੁਰਵੈਦਿਕ ਪ੍ਰਣਾਲੀ ਇੰਨੀ ਮਜ਼ਬੂਤ ਸੀ, ਕਹਿੰਦੇ ਜੀ ਅਸੀਂ ਤਾਂ ਮਤਲਬ ਜਿਹੜੀ ਹੈ ਸਾਡੀ ਜਿਹੜੀ ਸਰਜਰੀ ਆ ਉਹ ਇੰਨੀ ਮਜ਼ਬੂਤ ਸੀ ਕਿ ਇਹਦੇ ਬੰਦੇ ਦੇ ਸਿਰ ਦੇ ਉੱਤੇ ਵੱਢ ਕੇ ਹਾਥੀ ਦਾ ਸਿਰ ਲਾਤਾ ਸੀ।
ਅੱਛਾ ਜੀ।
ਉਹ ਜਦੋਂ ਵਿੱਚ ਤੁਹਾਡੇ ਵਰਗਾ ਬੈਠਾ ਸੀ ਕੋਈ, ਉਹਦੇ ਥੱਲੇ ਦੇ ਮੂੰਹ ਕਰਕੇ ਉਹ ਕਹਿੰਦਾ ਜੀ ਜਿਹੜਾ ਬਲੱਡ ਗਰੁੱਪ ਆ ਉਹ ਕਿਵੇਂ ਮਿਲਾਇਆ ਇੱਕ ਦੂਜੇ ਨਾਲ, ਉਹਦੇ ਬਾਰੇ ਉਹਦੀ ਬੜੀ ਚਰਚਾ ਹੋਈ।
ਉਹ ਕਿਵੇਂ ਮਿਲਾਇਆ? ਬਿਲਕੁਲ ਬਿਲਕੁਲ ਜੀ, ਚਰਚਾ ਹੋਈ ਹੈ।
ਉਹ ਹੁਣ ਜਦੋਂ ਕਿਉਂਕਿ ਜੇ ਆਪਾਂ ਜਿਹੜੇ ਬੰਦਿਆਂ ਦਾ ਵਿਸ਼ਾ ਹੀ ਹੈ ਨਹੀਂ, ਉਹ ਬੰਦੇ ਉੱਤੇ ਕਬਜ਼ਾ ਕਰਕੇ ਬੈਠਣਗੇ ਤਾਂ ਫਿਰ ਉਹ ਇਹੋ ਜਿਹੀਆਂ ਗੱਲਾਂ ਹੀ ਕਰਨਗੇ, ਉਹਦੇ ਨਾਲ ਦੇਸ਼ ਦਾ ਮਾਨ ਤਾਨ ਵੱਧਦਾ ਨਹੀਂ, ਮਾਨ ਤਾਨ ਘਟਦਾ।
ਕਬਜ਼ਾ ਕਰ ਉਹ ਇਹੀ ਜੀ ਕਰਨਗੇ। ਬਿਲਕੁਲ ਜੀ, ਘਟਦਾ ਜੀ।
ਸੋ ਇਹ ਵਿਦਿਆਰਥੀ ਜਿਹੜੇ ਆਏ ਤੇ ਇਹਨਾਂ ਵਿਦਿਆਰਥੀਆਂ ਨੇ ਗੱਲ ਕੀਤੀ, ਰਾਹੁਲ ਗਾਂਧੀ ਨੇ ਇਹ ਗੱਲ ਜਿਹੜੀ ਆਪਣੇ ਸੋਸ਼ਲ ਮੀਡੀਆ ਤੇ ਪਾਤੀ।
ਜੀ।
ਉਧਰੋਂ ਪ੍ਰਧਾਨ ਮੰਤਰੀ ਸਾਹਿਬ ਅਸਾਮ 'ਚ ਗਏ ਹੋਏ ਸੀ।
ਜੀ।
ਅਸਾਮ 'ਚ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਨਵਾਂ ਵਿਖਿਆਨ ਕਰਤਾ।
ਜੀ।
ਉਹ ਕਹਿੰਦੇ ਜਿਹੜੀ ਕਾਂਗਰਸ ਪਾਰਟੀ ਹੈ ਨਾ, ਕਾਂਗਰਸ ਪਾਰਟੀ ਕਹਿੰਦੇ ਅਸਲ ਦੇ ਵਿੱਚ ਅਸਾਮ ਦਾ ਜਿਹੜਾ ਡੈਮੋਗ੍ਰਾਫੀ ਸਿਸਟਮ ਹੈ ਉਹਨੂੰ ਚੇਂਜ ਕਰ ਰਹੀ ਹੈ।
ਜੀ।
ਉੱਥੇ ਰਾਜ ਭਾਗ ਭਾਰਤੀ ਜਨਤਾ ਪਾਰਟੀ ਦਾ, ਬਿਸਵਾ ਸਰਮਾ ਜਿਹੜਾ ਉੱਥੇ ਦਾ ਮੁੱਖ ਮੰਤਰੀ ਹੈ ਉਹ ਇਹਨਾਂ ਦਾ ਹੀ ਹੈ, ਬਿਸਵਾ ਸਰਮਾ।
ਜੀ।
ਉਹ ਕਹਿੰਦੇ ਵੀ ਇੱਥੇ ਜਿਹੜੀ ਹੈ ਨਾ ਕਾਂਗਰਸ ਪਾਰਟੀ ਜਿਹੜੇ ਵਿਦੇਸ਼ੀ ਘੁਸਪੈਠੀਏ ਹੈ, ਖਾਸ ਕਰਕੇ ਬੰਗਲਾਦੇਸ਼ ਦੇ ਵਿੱਚ ਜਿਹੜੇ ਮੁਸਲਮਾਨ ਆਏ ਉਹਨਾਂ ਨੂੰ ਕਹਿੰਦੇ ਵਸਾ ਰਹੇ ਹੈ, ਸਰਕਾਰ ਤੁਹਾਡੀ ਹੈ, ਉਹ ਕਿਵੇਂ ਵਸਾ ਦੇਣਗੇ?
ਜੀ। ਵਸਾ ਦੇਣਗੇ।
ਕੇਂਦਰ ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਸੂਬੇ ਦੇ ਵਿੱਚ ਹੈ, ਕਾਂਗਰਸ ਨੇ ਕਿਵੇਂ ਉਹਨਾਂ ਨੂੰ ਵਸਾ ਦੇਣਗੇ?
ਬਿਲਕੁਲ ਨੈਚੁਰਲੀ, ਹਾਂਜੀ ਬਿਲਕੁਲ।
ਮਤਲਬ ਹੈ ਕਿ ਹਰ ਗੱਲ ਹੈ ਵੀ ਜੇ ਕਿਸੇ ਦੇ ਕੁੜੀ ਵੀ ਪੈਦਾ ਹੋ ਗਈ ਤੇ ਉਹ ਕਹਿੰਦਾ ਵੀ ਕਾਂਗਰਸ ਦੇ ਰਾਜ ਦੇ ਮੁੰਡੇ ਭਾਲ ਦਿਓ।
ਕਾਂਗਰਸ ਨੇ ਭਾਲ ਦੇਣਗੇ।
ਉਹ ਨਰਿੰਦਰ ਮੋਦੀ ਸਾਹਿਬ ਦੀ ਗੱਲ ਉਹ ਹੈ।
ਉਹ ਹੈ
ਹੁਣ ਜੇ ਆਪਾਂ ਦੇਖੀਏ ਕਿ ਤੁਹਾਡੀ ਕੀ ਦੇਣ ਹੈ, ਜੇ ਬੰਗਲਾਦੇਸ਼ ਦੀ ਗੱਲ ਦੇਖੀਏ ਤਾਂ ਬੰਗਲਾਦੇਸ਼ ਨੂੰ ਪਾਕਿਸਤਾਨ ਦੇ ਦੋ ਟੁਕੜੇ ਕਰਨ ਦੇ ਵਿੱਚ ਤਾਂ ਜਿਹੜਾ ਕੰਮ ਕੀਤਾ ਉਹ ਤਾਂ ਰਾਹੁਲ ਗਾਂਧੀ ਦੀ ਦਾਦੀ ਨੇ ਕੀਤਾ, ਕਾਂਗਰਸ ਨੇ ਕੀਤਾ, ਤੁਸੀਂ ਤੁਹਾਡਾ ਤਾਂ ਕੋਈ ਯੋਗਦਾਨ ਹੀ ਨਹੀਂ ਹੈ।
ਜੀ। ਦਾਦੀ ਨੇ ਕੀਤਾ, ਯੋਗਦਾਨ ਨਹੀਂ
ਉਹ ਮਤਲਬ ਇਸ ਤਰ੍ਹਾਂ ਇਲਜ਼ਾਮਬਾਜ਼ੀ ਲਾਉਣ ਲੱਗ ਗਏ। ਹੁਣ ਵਿਰੋਧੀ ਧਿਰ ਦਾ ਆਗੂ ਤਾਂ ਪਾਰਲੀਮੈਂਟ ਉਹਨੂੰ ਮਿਲਣ ਵਾਸਤੇ ਲੋਕ ਆਉਂਦੇ, ਉਹ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਉਹਨਾਂ ਦੀ ਵਾਰਤਾ ਹੁੰਦੀ ਹੈ ਉਹ ਸੋਸ਼ਲ ਮੀਡੀਆ ਤੇ ਅਪਲੋਡ ਕਰਦਾ ਹੈ।
ਜੀ।
ਜੇ ਪ੍ਰਧਾਨ ਮੰਤਰੀ ਸਾਹਿਬ ਅਸਾਮ ਦੇ ਵਿੱਚ ਆ ਕੇ, ਕਿਉਂਕਿ ਉੱਥੇ ਚੋਣਾਂ ਆਉਣ ਵਾਲੀਆਂ, ਚੋਣਾਂ ਦੇ ਵਿੱਚ ਵੀ ਇਹ ਘੁਸਪੈਠੀਏ ਮੁਸਲਮਾਨ ਹੁੰਦੇ ਆ, ਫਲਾਣੇ ਹੁੰਦੇ ਆ, ਢਿਮਕੇ ਹੁੰਦੇ ਆ, ਮਤਲਬ ਉਹ ਗੱਲ ਕਰਨ ਲੱਗੇ ਪਏ ਆ।
ਚੋਣਾਂ ਕਰ
ਹੁਣ ਆਪਾਂ ਦੇਖੋ ਤੁਸੀਂ ਬੰਗਲਾਦੇਸ਼ ਦੇ ਵਿੱਚ ਕੀ ਸਥਿਤੀ ਹੋਈ ਪਈ ਹੈ, ਉਹ ਬੰਗਲਾਦੇਸ਼ ਦੇ ਵਿੱਚ ਹੁਣ ਫੇਰ ਹੋ ਗਈ ਨਾ।
ਕੀ ਹੋਇਆ ਬਈ, ਵੇਖ ਕੇ ਹਟੇ ਜੀ ਆਪਾਂ।
ਹੁਣ ਉੱਥੇ ਇੱਕ ਬੰਦਾ ਜਿਹੜਾ ਹੈਗਾ ਸੀਗਾ ਸ਼ੇਖ ਹਸੀਨਾ ਦਾ ਵਿਰੋਧੀ ਸੀ ਤੇ ਗੋਲੀ ਵੱਜ ਗਈ, ਉਹਨੂੰ ਲੈ ਕੇ ਸਿੰਗਾਪੁਰ ਜਾ ਕੇ ਉੱਥੇ ਇਲਾਜ ਕਰਾ ਰਿਹਾ ਸੀ, ਉਹਦੀ ਮੌਤ ਹੋ ਗਈ।
ਗੋਲੀ ਵਿੱਚ। ਜੀ।
ਉਹ ਤੋਂ ਬਾਅਦ ਜਿਹੜਾ ਹੈਗਾ ਉੱਥੇ ਦੀਪੂ ਨਾਂ ਦਾ ਇੱਕ ਹਿੰਦੂ ਮੁੰਡਾ ਸੀ ਜਿਹੜਾ ਕਿਸੇ ਇੰਸਟੀਚਿਊਟ ਦੇ ਵਿੱਚ ਜਾਂ ਕਿਸੇ ਮਤਲਬ ਕਾਰਖਾਨੇ 'ਚ ਕੰਮ ਕਰਦਾ ਹੋਣਾ, ਉਹਨੇ ਪਤਾ ਨਹੀਂ ਵਿਚਾਰੇ ਨੇ ਕੁਝ ਬੋਲਿਆ ਜਾਂ ਨਹੀਂ ਬੋਲਿਆ, ਉਹਨੂੰ ਫੜ ਫੜ ਕੇ ਕੁੱਟ-ਕੁੱਟ ਕੇ ਮਾਰਤਾ।
ਜੀ। ਜੀ।
ਕੁੱਟ-ਕੁੱਟ ਕੇ ਮਾਰਨ ਤੋਂ ਬਾਅਦ ਉਹਨੂੰ ਦਰਖਤ ਤੇ ਟੰਗਤਾ, ਦਰਖਤ ਤੇ ਟੰਗਣ ਤੋਂ ਬਾਅਦ ਫਿਰ ਉਹਨੂੰ ਅੱਗ ਲਾ ਕੇ ਸਾੜਿਆ।
ਸਾਡੇ।
ਔਰ ਉਹਦੇ ਨਾਲ ਉਹਨਾਂ ਨੇ ਮਤਲਬ ਇਹ ਬਣਾਉਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਜੀ ਈਸ਼ ਨਿੰਦਾ ਕਰਦਾ ਸੀ, ਈਸ਼ ਨਿੰਦਾ ਦਾ ਜਿੱਥੋਂ ਮਰਜ਼ੀ ਲਾ ਦਿਓ।
ਜੀ।
ਹੁਣ ਜੇ ਇਸ ਤਰ੍ਹਾਂ ਹੋਣ ਲੱਗ ਗਿਆ ਤਾਂ ਅਸੀਂ ਇੱਕ ਦੂਜੇ ਦੇ ਨਾਲ ਜਿਹੜੀ ਹੈਗੀ ਆ ਉਹ ਜ਼ਿਆਦਤੀ ਕਰ ਰਹੇ ਹੋਵਾਂਗੇ, ਧੱਕਾ ਕਰ ਰਹੇ ਹੋਵਾਂਗੇ ਤੇ ਆਪਣੇ ਦੇਸ਼ ਨਾਲ ਧੱਕਾ ਕਰ ਰਹੇ ਹੋਵਾਂਗੇ।
ਧੱਕਾ।
ਇਹ ਤੋਂ ਬਚਣਾ ਚਾਹੀਦਾ।
ਜੀ। ਢਿੱਲੋਂ ਸਾਹਿਬ, ਤੀਜੀ ਖਬਰ ਆਪਣੀ ਇਹ ਹੈ ਵੀ ਪੰਜਾਬ ਦੇ ਸਕੂਲਾਂ 'ਚ ਹੁਣ ਸਰਕਾਰ ਵੱਲੋਂ ਜਾਂ ਕਿਵੇਂ ਸਿਸਟਮ ਬਣਿਆ ਜੀ, ਵੀਰ ਬਾਲ ਦਿਵਸ ਸ਼ੁਰੂ ਕਰਾਇਆ ਮਨਾਇਆ ਜਾਊਗਾ ਜੀ, ਇਹ ਕੀ ਹੈ, ਇਹ ਵੀ ਦੱਸ ਦਿਓ ਸਾਡੇ ਸਰੋਤਿਆਂ
ਦੇਖੋ ਗੱਲ ਇਹ ਹੈ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਆਪਾਂ ਵੀ ਜਿਹੜਾ ਬਾਲ ਦਿਵਸ ਹੈ ਨਾ, 14 ਨਵੰਬਰ ਨੂੰ ਬਾਲ ਦਿਵਸ ਮਨਾਇਆ ਜਾਂਦਾ ਸੀ। ਇਹ ਬਾਲ ਦਿਵਸ ਜਿਹੜਾ ਪੰਡਿਤ ਜਵਾਹਰ ਲਾਲ ਨਹਿਰੂ ਦੇ ਜਨਮ ਦਿਨ ਦੇ ਨਾਲ ਸੰਬੰਧਿਤ ਕਰਕੇ ਮਨਾਇਆ ਜਾਂਦਾ ਸੀ। ਪੰਡਿਤ ਨਹਿਰੂ ਨੂੰ ਆਮ ਤੌਰ ਤੇ ਚਾਚਾ ਨਹਿਰੂ ਕਰਕੇ ਕਿਹਾ ਜਾਂਦਾ ਸੀ ਕਿ ਬੱਚੇ ਨੂੰ ਚਾਚਾ ਕਹਿੰਦੇ ਸੀ।
ਨੂੰ। ਜੀ।
ਅਸਲ ਦੇ ਵਿੱਚ ਕਹਾਣੀ ਹੈ ਕਿ ਪੰਡਿਤ ਨਹਿਰੂ ਦੇ ਨਾਂ ਤੋਂ ਨਫ਼ਰਤ ਬਣੀ, ਇਹਨਾਂ ਨੇ ਮੁਕਾਉਣਾ ਤਾਂ ਉਹ ਸੀਗਾ ਤੇ ਉੱਥੇ ਫਿਰ ਇਹਨਾਂ ਨੇ ਕਿਹਾ ਵੀ ਵਧੀਆ ਤਰੀਕਾ ਕਰ ਇੱਕ ਨਾਲ ਸਿੱਖ ਭਾਈਚਾਰੇ ਨੂੰ ਖੁਸ਼ ਕਰ ਲਓ।
ਨਫ਼ਰਤ।
ਤੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸੀ, ਉਹ ਸ਼ਹਾਦਤ ਦਸੰਬਰ ਚ ਆਉਂਦੀ ਹੈ।
ਜੀ।
ਹੁਣ ਉਹ ਮਨਾਉਣ ਦੀ ਗੱਲ ਆਉਂਦੀ ਹੈ ਵੀ ਆਪਾਂ ਭਾਈ ਉਹ ਸ਼ਹਾਦਤ ਮਨਾਉਣੀ ਹੈ ਤੇ ਉਹਦਾ ਨਾਂ ਇਹਨਾਂ ਨੇ ਕਰਤਾ ਵੀਰ ਬਾਲ ਦਿਵਸ।
ਬਾਲ ਦਿਵਸ। ਦਿਵਸ।
ਇਹ ਹੁਣ ਵੀਰ ਮੈਂ ਤਾਂ ਚਲੋ ਬਹਾਦਰ ਹੋ ਗਿਆ, ਯੋਧਾ ਹੋ ਗਿਆ, ਠੀਕ ਆ, ਬਾਲ ਤਾਂ ਬੱਚਾ ਹੋ ਗਿਆ। ਤੇ ਮੈਂ ਕੱਲ੍ਹ ਵੀ ਗੱਲ ਕਹੀ ਸੀ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਭਾਈਚਾਰੇ ਦੇ ਵਿੱਚ ਜਿਹੜੀ ਸ਼ਹਾਦਤ ਦਿੱਤੀ ਹੈ ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ, ਉਹ ਬਾਬੇ ਕਿਹਾ ਹੈ।
ਜੀ। ਬਾਬੇ।
ਸਾਡੇ ਲਈ ਇਹ ਬਹੁਤ ਪੂਜਣਯੋਗ ਹੈ, ਪਰ ਸਾਡੇ ਲਈ ਬੜੇ ਸਨਮਾਨਤ ਆ।
ਬਿਲਕੁਲ।
ਉਹਨੂੰ ਵੀਰ ਬਣਾ ਕੇ, ਉਹਨਾਂ ਨੂੰ ਬੱਚੇ ਬਣਾ ਕੇ ਤੁਸੀਂ ਪੇਸ਼ ਕਰ ਰਹੇ ਹੋ, ਕਿੰਨੀ ਵੱਡੀ ਗੱਲ, ਮਾੜੀ ਗੱਲ ਹੈ।
ਮਾੜੀ ਗੱਲ ਹੈ।
ਅਗਲੀ ਗੱਲ ਤੁਸੀਂ ਜਿਹੜੀ ਹੈਗੀ, ਤੁਸੀਂ ਇੱਕ ਵਿਚਾਰਧਾਰਾ ਜਿਹੜੀ ਹੈਗੀ ਵੀਰ ਸਾਵਰਕਰ, ਉਹ RSS ਵਾਲਾ ਜਿਹੜਾ ਹੈਗਾ ਵਿੱਚ ਉਹਨੂੰ ਅੜਾਉਂਦੇ ਤੁਹਾਡੇ ਵਾਸਤੇ ਗੱਲ ਗਲਤ ਹੈ, ਇਹ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ। ਉਡਾਉਂਦੇ ਆ।
ਇਹਦਾ ਵਿਰੋਧ ਕੀਤਾ, ਅਕਾਲ ਤਖਤ ਸਾਹਿਬ ਤੋਂ ਵੀ ਵਿਰੋਧ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਵਿਰੋਧ ਹੋਇਆ, ਵੱਖ-ਵੱਖ ਸਿੱਖ ਸੰਸਥਾਵਾਂ ਤੋਂ ਵੀ ਵਿਰੋਧ ਹੋਇਆ। ਇੱਥੋਂ ਤੱਕ ਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਬੈਠੇ ਹੈ ਮਾਲਵਿੰਦਰ ਸਿੰਘ ਕੰਗ, ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਵੀ ਇਹਦਾ ਵਿਰੋਧ ਕੀਤਾ।
ਵਿਰੋਧ ਕੀਤਾ, ਬਿਲਕੁਲ।
ਪਰ ਹੁਣ ਉੱਤੋਂ ਜੀ ਹੁਕਮ ਆ ਗਿਆ ਕਹਿੰਦੇ ਤਾਂ ਭਾਰਤ ਸਰਕਾਰ ਦਾ ਕਿ ਜਿੱਦੇ ਆ ਵੀਰ ਬਾਲ ਦਿਵਸ ਆਉਂਦਾ ਹੈ, ਉਹ ਆਉਣਾ, ਇਹਨਾਂ ਦਾ ਜਨਮ ਦਿਨ ਆਉਣਾ, ਤੇ ਉਸ ਦਿਨ ਕਹਿੰਦੇ ਕਿ ਮਨਾਓ, ਫਿਰ ਉਹਨੂੰ ਕਹਿੰਦੇ ਤੁਸੀਂ ਆਪ ਸਕੂਲਾਂ 'ਚ ਮਨਾਓ।
ਸਕੂਲਾਂ 'ਚ ਮਨਾਉਣਾ।
ਹੁਣ ਸਕੂਲਾਂ ਦੇ ਵਿੱਚ ਟੀਚਰਾਂ ਨੂੰ ਕਹਿੰਦੇ ਕਿ ਤੁਸੀਂ ਭਾਸ਼ਣ ਕਰਨੇ, ਟੀਚਰ ਉੱਥੇ ਬਾਲ ਵੀਰ ਦਿਵਸ ਦੇ ਰੂਪ ਦੇ ਵਿੱਚ ਭਾਸ਼ਣ ਕਰਨਗੇ।
ਠੀਕ ਹੈ ਜੀ। ਜੀ।
ਜਿਹੜੀ ਐਜੂਕੇਸ਼ਨ ਉਹਨਾਂ ਨੂੰ ਸਿੱਖ ਧਰਮ ਦੀ ਦੇਣੀ ਹੈ, ਸਿੱਖ ਫਲਸਫੇ ਦੀ ਦੇਣੀ ਹੈ, ਉਹਦੀ ਬਜਾਏ ਉਹਨਾਂ ਨੂੰ ਮਤਲਬ ਉਹ ਜਿਸ ਚੀਜ਼ ਦਾ ਉਹਨਾਂ ਦਾ ਤਾਲੁਕ ਹੀ ਹੈ ਨਹੀਂ, ਬੱਚਿਆਂ ਨੂੰ ਉਹ ਐਜੂਕੇਸ਼ਨ ਦਿੱਤੀ ਜਾਊਗੀ।
ਤਾਲੁਕ ਹੀ ਹੈ ਨਹੀਂ।
ਇਹ ਬਹੁਤ ਇਤਰਾਜ਼ਯੋਗ ਹੈ, ਇਹ ਨਹੀਂ ਸੀ ਹੋਣਾ ਚਾਹੀਦਾ।
ਜੀ।
ਚਾਹੀਦਾ ਇੱਥੇ ਸੀ ਕਿ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਇਹਦੇ ਤੇ ਆਪਣੀ ਮਤਲਬ ਨਾਰਾਜ਼ਗੀ ਭੇਜਦੀ, ਟਿੱਪਣੀ ਭੇਜਦੀ ਵੀ ਸਾਡੇ ਸਕੂਲਾਂ 'ਚ ਇਹ ਕੁਛ ਨਾ ਕਰੋ, ਇੱਥੇ ਦਾ ਮਾਹੌਲ ਖਰਾਬ ਹੋ ਸਕਦਾ, ਇੱਥੇ ਜਿਹੜੀਆਂ ਹੈਗਾ ਕਿਉਂਕਿ ਯੂਥ ਹੈ ਜਿਹੜਾ, ਯੂਥ ਭੜਕਦਾ ਛੇਤੀ ਹੈ ਤੇ ਭੜਕਾਉਣ ਵਾਲੀਆਂ ਤਾਕਤਾਂ ਤਾਂ ਫੁੱਟ ਪਾਊ ਤਾਕਤਾਂ ਇੱਥੇ ਬੈਠੀਆਂ, ਉਹ ਇਸ ਮਾਮਲੇ ਨੂੰ ਇਸਤੇਮਾਲ ਕਰਨੀਆਂ, ਤੁਸੀਂ ਇਹਦਾ ਨਾ ਕਰੋ।
ਨਾ, ਬਿਲਕੁਲ ਜੀ, ਬਿਲਕੁਲ। ਛੇਤੀ ਹੈ। ਕਰਦੇ।
ਪਰ ਇਹਨਾਂ ਨੇ ਕਾਹਨੂੰ ਹਟਦੇ, ਇਹਨਾਂ ਨੇ ਕੁਛ ਕੀਤਾ ਕਰਿਆ ਨਹੀਂ ਤਾਂ ਚੁੱਪ ਕੀਤੇ ਬੈਠੇ।
ਜੀ।
ਹੁਣ ਕਹਿੰਦੇ ਜੀ ਅਸੀਂ ਉਹਦੇ ਤੇ ਜਿਹੜਾ ਆਪਣਾ ਮਨਰੇਗਾ ਦੇ ਮਾਮਲੇ 'ਚ ਤਾਂ ਇੱਕ ਦਿਨ ਦਾ ਅਸੀਂ ਸੈਸ਼ਨ ਬੁਲਾਵਾਂਗੇ ਤੇ ਜਦੋਂ ਮਨਰੇਗਾ ਦਾ ਸੈਸ਼ਨ ਬੁਲਾਉਂਗੇ, ਮਨਰੇਗਾ ਦੇ ਸੈਸ਼ਨ ਵਿੱਚ ਇਕੱਲਾ ਮਨਰੇਗਾ ਕਿਉਂ ਵੀ ਤੁਸੀਂ ਆਹ ਵੀ ਰੱਖੋ, ਆਹ ਵੀ ਰੱਖੋ ਵੀ ਇਹ ਬਾਲ ਵੀਰ ਦਿਵਸ ਨਹੀਂ ਗਾ, ਇਹ ਤਾਂ ਮਤਲਬ ਜਿਵੇਂ ਸਾਹਿਬਜ਼ਾਦਾ ਸ਼ਹਾਦਤ ਦਿਵਸ ਹੈ, ਜਿਵੇਂ ਕਿ ਸਿੱਖ ਪੰਥ ਕਹਿੰਦਾ ਵੀ ਇਹ ਸਾਹਿਬਜ਼ਾਦਾ ਸ਼ਹਾਦਤ ਦਿਵਸ ਹੈ, ਅਕਾਲ ਤਖਤ ਸਾਹਿਬ ਇਹਨੂੰ ਸੋ ਮੇਰੇ ਖਿਆਲ ਮੁਤਾਬਕ ਜਿਹੜੀ ਹੈ ਨਾ ਪੰਜਾਬ ਸਰਕਾਰ ਦੀ ਜਿਹੜੀ ਹੈ ਨਾ ਪਾਲਿਸੀ ਦੀ ਗੱਲ ਆਪਾਂ ਗੱਲ ਕਰ ਲਈਏ, ਠੀਕ ਹੈ, ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਭਗਤ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲਣ ਵਾਲੇ ਲੋਕ ਹੈ, ਜਿੰਨਾ ਚੱਲਦੇ ਉਹ ਤਾਂ ਦੁਨੀਆ ਦੇਖਦੀ ਹੈ।
ਜੀ, ਆਹ ਵੀ ਰੱਖੋ, ਬਿਲਕੁਲ ਦਿਵਸ ਹੈ, ਬਿਲਕੁਲ ਬਿਲਕੁਲ ਜੀ। ਚੱਲਦੇ ਹਾਂ,
ਪਰ ਵੱਡੀ ਗੱਲ ਇਹ ਕਿ ਮੈਨੂੰ ਲੱਗਦੀ ਕਿ ਆਮ ਆਦਮੀ ਪਾਰਟੀ ਦਾ ਜਿਵੇਂ ਕਿ ਨਾੜੂਆ RSS ਵਾਲੇ ਨਾਲ ਉੱਥੇ ਜੁੜਿਆ ਹੋਇਆ ਨਾੜੂਆ, ਜਿਹੜੀ ਵਿਚਾਰਧਾਰਕ ਤੌਰ ਦੇ ਉੱਤੇ ਇਹਨਾਂ ਤੇ ਉਹਨਾਂ 'ਚ ਕੋਈ ਬਹੁਤਾ ਫਰਕ ਨਹੀਂ, ਇਸ ਕਰਕੇ ਉਸੇ ਫਾਰਮੂਲੇ ਨੂੰ ਹੀ ਲਾਗੂ ਕਰ ਰਿਹਾ ਜਿਹੜਾ RSS।
ਨੱਪੀ ਬੈਠੇ ਜੁੜਿਆ ਹੋਇਆ, ਫਰਕ ਨਹੀਂ ਲਾਗੂ।
ਜੀ।
ਚਲੋ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਦਰਸ਼ਕਾਂ ਨੂੰ ਫੇਰ ਮੇਰੇ ਵੱਲੋਂ ਬੇਨਤੀ ਸਮਝੋ, ਸਾਡੀ ਰਿਕੁਐਸਟ ਸਮਝੋ ਵੀ ਸਾਡਾ ਜਿਹੜਾ ਪੇਜ ਹੈ ਤੇ ਸਾਡਾ YouTube channel ਹੈ, ਇਹਨੂੰ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Bakhtaur Dhillon ਦੇ ਨਾਂ ਦੇ ਉੱਤੇ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਜੀ।